ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਹਾਂਜੀ, ਸਾਰਿਆਂ ਨੂੰ ਸਮੱਸਿਆ ਹੈਗੀ ਹੈ ਪਿਗਮੈਂਟੇਸ਼ਨ ਦੀ, ਛਾਈਆਂ ਦੀ, ਰਿੰਕਲ ਦੀ, ਡਾਰਕ ਸਰਕਲ ਦੀ, ਤੇ ਉਹਦਾ ਇੱਕੋ ਹੀ ਸੋਲਿਊਸ਼ਨ ਹੈਗਾ ਇਹ ਬਿਨਾਂ ਕਿਸੇ ਪੈਕ ਲਗਾਏ, ਬਿਨਾਂ ਕਿਸੇ ਦਵਾਈ ਤੋਂ ਆਪਾਂ ਕਿੱਦਾਂ ਠੀਕ ਕਰ ਸਕਦੇ ਹਾਂ, ਉਹੀ ਮੈਂ ਤੁਹਾਨੂੰ ਦੱਸਦੀ ਹਾਂ। ਕਿਸ ਚੀਜ਼ ਨਾਲ ਆਪਾਂ ਕਿਹੜੀ ਕਿਹੜੀਆਂ ਮਤਲਬ ਕਿ ਐਂਗਲ ਨਾਲ ਆਪਾਂ ਮਸਾਜ ਕਰਕੇ ਆਪਣੇ ਚਿਹਰੇ ਦੀ ਤੇ ਉਹ ਚੀਜ਼ਾਂ ਆਪਾਂ ਆਪਣੇ ਫੇਸ ਤੋਂ ਹਟਾ ਸਕਦੇ ਹਾਂ, ਠੀਕ ਹੈ। ਜਿਨ੍ਹਾਂ ਦੇ ਡਾਰਕ ਸਰਕਲ ਹੋ ਚੁੱਕੇ ਨੇ, ਜਿਨ੍ਹਾਂ ਦੇ ਝੁਰੜੀਆਂ ਪੈ ਚੁੱਕੀਆਂ ਨੇ, ਜਿਨ੍ਹਾਂ ਦੇ ਜੋ ਲਾਈਨ ਨਹੀਂ ਹੈਗੀ, ਜਿਨ੍ਹਾਂ ਦੇ ਮੱਥੇ ਤੇ ਵੱਟ ਪਏ ਹੋਏ ਨੇ, ਜਿਨ੍ਹਾਂ ਦੇ ਇੱਥੇ ਤਿਰੂੜੀਆਂ ਪੈ ਚੁੱਕੀਆਂ ਨੇ, ਜਿਵੇਂ ਜਿਹਨੂੰ ਝੁਰੜੀਆਂ ਕਹਿੰਦੇ ਆਪਾਂ, ਹਨਾ। ਤੇ ਉਹ ਸਾਰੇ ਜਿਹੜੀ ਇਹ ਚੀਜ਼ਾਂ ਨੇ ਨਾ ਫੇਸ ਤੇ, ਹਨਾ, ਪਿੰਪਲ ਹੋ ਚੁੱਕੇ ਨੇ, ਗਲੋ ਨਹੀਂ ਹੈਗਾ ਚਿਹਰੇ ਤੇ, ਉਹਨੂੰ ਕਿਸ ਤਰੀਕੇ ਨਾਲ ਆਪਾਂ ਠੀਕ ਕਰ ਸਕਦੇ ਹਾਂ, ਮੈਂ ਤੁਹਾਨੂੰ ਦੱਸਦੀ। ਉਹਦੇ ਲਈ ਪਹਿਲਾਂ ਤੇ ਆਪਾਂ ਲੈਣਾ ਹੈਗਾ ਬਦਾਮ ਰੋਗਨ, ਜਾਣੀ ਕਿ ਇਹ ਬਦਾਮਾਂ ਦਾ ਤੇਲ। ਇਹ ਬਦਾਮ ਰੋਗਨ ਹੈਗਾ ਏ, ਤੁਸੀਂ ਕਿਤੋਂ ਵੀ ਲੈ ਸਕਦੇ ਹੋ, ਪੰਸਾਰੀ ਤੋਂ ਜਾਂ ਕਿਸੇ ਮੈਡੀਕਲ ਸਟੋਰ 'ਚੋਂ ਤੁਹਾਨੂੰ ਈਜ਼ੀਲੀ ਮਿਲ ਜਾਊਗਾ। ਬਦਾਮ ਰੋਗਨ ਜਿਹੜਾ ਹੈਗਾ ਨਾ, ਇੰਨਾ ਵਧੀਆ। ਪਹਿਲਾਂ ਤੇ ਇਹਨੂੰ ਨਾਭੀ 'ਚ, ਜਾਣੀ ਕਿ ਧੁੰਨੀ 'ਚ ਲਗਾਉਣ ਦੇ ਬਹੁਤ ਫਾਇਦੇ ਨੇ। ਰਾਤ ਨੂੰ ਤੁਸੀਂ ਦੋ ਬੂੰਦਾਂ ਆਪਣੀ ਧੁੰਨੀ ਤੇ ਲਗਾ ਲਓ ਨਾ, ਤੇ ਜਿਹੜੇ ਤੁਹਾਡੇ ਬੁੱਲ ਫਟਦੇ ਆ ਨਾ, ਇਹ ਨਹੀਂ ਫਟਣਗੇ ਤੇ ਇੱਕ ਚਿਹਰੇ ਤੇ ਨੈਚੁਰਲ ਜਿਹਾ ਗਲੋ ਆਏਗਾ, ਠੀਕ ਹੈ। ਇਹਨੂੰ ਧੁੰਨੀ 'ਚ ਰਾਤ ਨੂੰ ਚਾਹੇ ਇਹ ਲਗਾ ਲਓ, ਚਾਹੇ ਤੁਸੀਂ ਸਰਸੋਂ ਦਾ ਤੇਲ, ਨਾਭੀ 'ਚ ਲਗਾਉਣ ਦੇ ਬਹੁਤ ਸਾਰੇ ਫਾਇਦੇ ਨੇ। ਇਹ ਤੇਲ ਤੁਸੀਂ ਜ਼ਰੂਰ ਲਗਾਉਣਾ ਰਾਤ ਨੂੰ ਸੌਣ ਲੱਗੇ, ਧੁੰਨੀ ਦੇ ਵਿੱਚ ਜਾਣੀ ਕਿ ਲਗਾਉਣਾ ਤੁਸੀਂ। ਵੈਸੇ ਵੀ ਜਦੋਂ ਤੁਸੀਂ ਨਹਾਉਂਦੇ ਹੋ, ਹਨਾ, ਨਹਾਉਣ ਤੋਂ ਬਾਅਦ ਹਮੇਸ਼ਾ ਆਪਣੀ ਧੁੰਨੀ ਤੇ ਤੇਲ ਜ਼ਰੂਰ ਲਗਾਉਣਾ ਚਾਹੀਦਾ। ਇਹਦੇ ਨਾਲ ਮੋਇਸਚਰਾਈਜ਼ਰ ਬਣਿਆ ਰਹਿੰਦਾ ਆਪਣੇ ਬੁੱਲਾਂ ਤੇ। ਤੇ ਬਾਕੀ ਇਹ ਫੇਸ ਤੇ ਲਗਾਉਣ ਦੇ ਇੰਨੇ ਫਾਇਦੇ ਨੇ, ਤੁਸੀਂ ਆਪਣੀਆਂ ਨੱਕਾਂ 'ਚ ਵੀ ਬੂੰਦਾਂ ਪਾ ਸਕਦੇ। ਜਿਨ੍ਹਾਂ ਨੂੰ ਜ਼ੁਕਾਮ ਹੈਗੇ ਬਹੁਤ ਪੁਰਾਣਾ, ਹਨਾ, ਜਿਹਨਾਂ ਛਿੱਕਾਂ ਆਉਂਦੀਆਂ ਨੇ, ਉਹ ਆਪਣੇ ਇੱਕ ਇੱਕ ਬੂੰਦ ਆਪਣੇ ਨੱਕਾਂ 'ਚ ਇਦਾਂ ਕਰਕੇ ਪਾ ਲੈਣ, ਡਰੋਪਸ ਲੈ ਕੇ, ਡਰੋਪਸ ਦੇ ਨਾਲ ਇੱਕ ਇੱਕ ਬੂੰਦ ਰਾਤ ਨੂੰ ਸੌਣ ਲੱਗੇ ਆਪਣੇ ਨੱਕਾਂ 'ਚ ਪਾ ਕੇ, ਤੇ ਉਹ ਸਿੱਧਾ ਦਿਮਾਗ ਨੂੰ ਜਾਏਗਾ ਉੱਪਰ ਨੂੰ, ਤੇ ਜਿਹੜੇ ਤੁਹਾਡਾ ਨਜ਼ਲਾ ਹੈਗਾ ਉਹ ਠੀਕ ਹੋ ਜਾਏਗਾ, ਤੇ ਕਾਫੀ ਪੁਰਾਣੀ ਜਿਨ੍ਹਾਂ ਨੂੰ ਛਿੱਕਾਂ ਆਉਂਦੀਆਂ ਨੇ ਉਹ ਠੀਕ ਹੋ ਜਾਣਗੀਆਂ। ਕਾਫੀ ਫਾਇਦੇ ਹੁੰਦੇ ਨੇ ਇਹਦੇ, ਤੇ ਸਕਿਨ ਲਈ ਤਾਂ ਇਹ ਵਰਦਾਨ ਹੈ, ਠੀਕ ਨੇ। ਬਹੁਤ ਹੀ ਮਤਲਬ ਕਿ ਇਹ ਪਾਵਰਫੁਲ ਤੇਲ ਹੈ ਬਦਾਮਾਂ ਦਾ। ਤੇ ਇਹ ਤੁਸੀਂ ਕਿੱਦਾਂ ਮਸਾਜ ਕਰਨੀ ਹੈ ਕਿ ਤੁਹਾਡੇ ਜਿਹੜੇ ਰਿੰਕਲ ਨੇ ਉਹ ਠੀਕ ਹੋ ਜਾਣਗੇ, ਜਿਹੜੇ ਤੁਹਾਡੇ ਪਿਗਮੈਂਟੇਸ਼ਨ ਹੈਗੀ ਏ, ਜਿਹੜੇ ਤੁਹਾਡੇ ਛਾਈਆਂ, ਜਿਹੜੇ ਝੁਰੜੀਆਂ ਨੇ, ਉਹ ਕਿੱਦਾਂ ਠੀਕ ਹੋਣਗੀਆਂ, ਤੁਹਾਨੂੰ ਦੱਸਦੇ ਆ। ਬਸ ਰਾਤ ਨੂੰ ਸੌਣ ਲੱਗਿਆ ਤੁਸੀਂ 2 ਮਿੰਟ ਦੀ ਮਸਾਜ ਕਰ ਲੈਣੀ ਚੰਗੀ ਤਰ੍ਹਾਂ। ਫੇਸ ਨੂੰ ਵਾਸ਼ ਕਰੋ। ਸ਼ਾਮ ਨੂੰ ਜ਼ਰੂਰ ਫੇਸ ਵਾਸ਼ ਕਰਨਾ ਚਾਹੀਦਾ। ਫੇਸ ਵਾਸ਼ ਕਰਨਾ ਚਾਹੀਦਾ ਘਰ ਦੇ ਫੇਸ ਵਾਸ਼ ਨਾਲ। ਘਰ ਦਾ ਫੇਸ ਵਾਸ਼ ਮੈਂ ਬਣਾਇਆ ਹੋਇਆ ਆਪਣੇ ਲਈ, ਤੇ ਮੈਂ ਇੱਕ ਤਾਂ ਨਿੰਬੂ ਦੁੱਧ 'ਚ ਪਾ ਕੇ ਜਿਹੜਾ ਉਹ ਫੇਸ ਵਾਸ਼ ਕਰਦੇ, ਇੱਕ ਮੈਂ ਡਰਾਈ ਬਣਾਇਆ ਹੋਇਆ ਹੈ ਜਿਹੜੀ ਡਰਾਈ ਚੀਜ਼ਾਂ ਨਾਲ। ਉਹ ਕਿਹੜਾ ਹੈ ਮੈਂ ਵੀ ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕਰ ਦਵਾਂਗੀ। ਕੱਲ੍ਹ ਨੂੰ ਵੀਡੀਓ ਬਣਾਵਾਂਗੀ, ਤੁਹਾਨੂੰ ਦੱਸਾਂਗੀ ਘਰੇ ਫੇਸ ਵਾਸ਼ ਆਪਾਂ ਕਿੱਦਾਂ ਬਣਾ ਸਕਦੇ ਆ। ਤੇ ਅੱਜ ਮੈਂ ਤੁਹਾਨੂੰ ਦੱਸਦੀ ਆ ਵੀ ਕਿਹੜੇ ਕਿਹੜੇ ਚੀਜ਼ਾਂ ਜੇ ਪੁਆਇੰਟ ਦਬਾਉਣ ਨਾਲ ਆਪਣਾ ਜਿਹੜਾ ਬਲੱਡ ਸਰਕਲ ਉਹ ਚੱਲੇਗਾ ਤੇ ਆਪਣੇ ਚਿਹਰੇ ਤੇ ਨੈਚੁਰਲ ਗਲੋ ਆਏਗਾ। ਜਿਨ੍ਹਾਂ ਦੀਆਂ ਗੱਲਾਂ ਪਿਚਕ ਚੁੱਕੀਆਂ ਨੇ, ਉਹ ਜਿਹੜੀਆਂ ਮੋਟੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਕਾਫੀ ਇਹਦੇ ਨਾਲ ਬਹੁਤ ਸਾਰੇ ਫਾਇਦੇ ਨੇ। ਪਹਿਲਾਂ ਤੁਸੀਂ ਕੀ ਕਰਨਾ, ਤੇਲ ਲਗਾ ਲਿਆ ਆਪਣੇ ਸਾਰੇ ਚਿਹਰੇ ਨੂੰ, ਠੀਕ ਹੈ ਜੀ। ਆਇਲ ਲਗਾ ਕੇ ਪਹਿਲਾਂ ਤੁਸੀਂ ਆਹ ਵਾਲੀ ਡਾਇਰੈਕਸ਼ਨ ਜਿਹੜੀ ਹੈ, ਇਸ ਤਰੀਕੇ ਨਾਲ ਤੁਸੀਂ ਚਿਹਰੇ ਦੀ ਕਰਨੀ ਹੈਗੀ ਮਸਾਜ।
5 ਤੋਂ 7 ਮਿੰਟ ਤੁਸੀਂ ਇਹਦੀ ਮਸਾਜ ਕਰਨੀ ਹੈ। ਇਹਦੇ ਨਾਲ ਕੀ ਹੁੰਦਾ ਏ, ਜਿਹੜੇ ਤੁਹਾਡੇ ਚਿਹਰੇ ਤੇ, ਮਤਲਬ ਕਿ ਆ ਮੱਥੇ ਤੇ ਰਿੰਕਲ ਆਉਂਦੇ ਆ ਨਾ, ਕਈਆਂ ਦੇ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ, ਉਹ ਠੀਕ ਹੋ ਜਾਣਗੇ, ਠੀਕ ਹੈ ਜੀ। ਤੇ ਨਹੀਂ ਵੀ ਹੈਗੇ ਨਾ, ਤੇ ਤੁਸੀਂ ਹੁਣੇ ਹੀ ਮਸਾਜ ਕਰਨੀ ਸਟਾਰਟ ਕਰ ਦਿਓ, ਕਿਉਂਕਿ 30 ਪਲੱਸ ਜਦੋਂ ਹੋ ਜਾਂਦਾ ਨਾ ਇਨਸਾਨ, ਤੇ ਐਟੋਮੈਟਿਕ ਚਿਹਰੇ ਤੇ ਨਿੱਕੇ ਨਿੱਕੇ ਜਿਹੜੇ ਨੇ ਨਾ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ। ਅਗਰ ਤੁਸੀਂ ਹੁਣੇ ਆਪਣੇ ਬੋਡੀ ਦਾ, ਆਪਣੇ ਹੁਣੇ ਚਿਹਰੇ ਦਾ ਧਿਆਨ ਰੱਖੋਗੇ ਨਾ, ਤੇ ਉਹ ਜਿਹੜੀ ਪ੍ਰੋਬਲਮ ਬਾਅਦ ਚੋਂ ਆਣੀ ਹੈ ਨਾ, ਪਹਿਲਾਂ ਹੀ ਠੀਕ ਹੋ ਜਾਊਗੀ। ਇਸ ਤਰੀਕੇ ਨਾਲ ਤੁਸੀਂ ਬੈਠੇ ਬੈਠੇ, ਕੋਈ ਜ਼ਿਆਦਾ ਨਹੀਂ ਹੈਗਾ, ਆਪਾਂ ਤੇ ਊਂ ਬੈਠੇ ਵੀ ਆ, ਮੰਨ ਲਓ ਕਿਸੇ ਨਾਲ ਗੱਲਬਾਤ ਵੀ ਕਰਦੇ ਪਏ ਆ, ਘਰੇ ਬੈਠੇ ਹੋਏ ਆ, ਤਾਂ ਵੀ ਤੁਸੀਂ ਇੱਦਾਂ ਬੈਠੇ ਬੈਠੇ ਇਹ ਵਾਲੇ ਸਟੈਪ ਕਰਦੇ ਰਹੋ, ਜਾਂ ਟੀਵੀ ਦੇਖ ਰਹੇ ਹੋ, ਹਨਾ, ਤੇ ਤੁਸੀਂ ਬੈਠੇ ਬੈਠੇ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਹ ਚੀਜ਼ ਜਿਹੜੀ ਹੈ, ਇਹਦੀ ਮਸਾਜ ਬਹੁਤ ਜ਼ਰੂਰੀ ਆ, ਆਹ ਵਾਲੀ, ਇਹ ਬਹੁਤ ਜ਼ਰੂਰੀ ਹੈ, ਠੀਕ ਹੈ। ਇਸ ਤਰੀਕੇ ਨਾਲ ਇੱਕ ਤਾਂ ਇਹਦੇ ਨਾਲ ਜਿਹੜੇ ਆਈਬ੍ਰੋ ਦੇ ਨਾਲ ਕਈ ਵਾਰ ਅੱਖਾਂ ਧੱਸ ਜਾਂਦੀਆਂ ਨੇ ਨਾ, ਆਈਬ੍ਰੋ ਜਿਹੜੇ ਆ ਨਾ ਵਿੱਚ ਨੂੰ ਵੜ ਜਾਂਦੇ ਆ, ਤੇ ਆਹ ਚੀਜ਼ ਤੁਸੀਂ ਇਸ ਤਰੀਕੇ ਨਾਲ ਇੱਧਰ ਹੀ ਮਸਾਜ ਕਰਦੇ ਰਹੋਗੇ ਤੇ ਇਹ ਵੀ ਤੁਹਾਡੇ ਬਿਲਕੁਲ ਹੀ ਠੀਕ ਰਹਿਣਗੇ। 5 ਤੋਂ 7 ਮਿੰਟ ਮਤਲਬ ਕਿ ਇਹ ਮਸਾਜ ਕਰਨੀ ਹੈ, ਠੀਕ ਹੈ। ਆਹ ਚੀਜ਼ਾਂ ਦੀ ਇਹ ਹੋ ਗਈਆਂ। ਦੂਜੀ ਹੈਗੀ ਹੈ ਇਹ ਜਿਹੜੀ ਚੀਜ਼ ਹੈ ਨਾ, ਤੁਹਾਨੂੰ ਦੱਸਾਂ, ਜਿਨ੍ਹਾਂ ਦੇ ਇੱਥੇ ਗੱਡੇ ਪੈ ਚੁੱਕੇ ਨੇ ਤੇ ਕਾਲਾ ਕਾਲਾ ਹੋ ਚੁੱਕੇ ਨਾ, ਇਹ ਤੁਸੀਂ ਆਹ ਵਾਲੀ ਫਿੰਗਰ ਲੈਣੀ ਹੈ, ਇਹ ਵਾਲੀ, ਜਿੰਨਾ ਕੁ ਤੁਹਾਡੇ ਦਬਾਅ ਪੈ ਸਕੇ ਹੈ ਨਾ ਚਿਹਰੇ ਤੇ, ਓਨਾ ਕੁ ਦਬਾਅ ਪਾ ਪਾ ਕੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਕਰਨਾ ਹੈ। ਬੈਠੇ ਬੈਠੇ ਦਿਨ ਵਿੱਚ ਤੁਸੀਂ ਜਿੰਨੀ ਵਾਰ ਮਰਜ਼ੀ ਕਰੋ, ਜਦੋਂ ਵੀ ਤੁਹਾਨੂੰ ਯਾਦ ਆਵੇ, ਜਦੋਂ ਵੀ ਤੁਸੀਂ ਬੈਠੇ ਹੋ, ਇਸ ਤਰੀਕੇ ਨਾਲ ਫਿੰਗਰ ਲਓ, ਇੱਦਾਂ ਇੱਦਾਂ ਦਬਾਉਂਦੇ ਰਹੋ। ਇਹਦੇ ਨਾਲ ਕੀ ਹੁੰਦਾ, ਜਿਹੜੇ ਗੱਡੇ ਪਏ ਹੋਏ ਨੇ ਨਾ, ਉਹ ਸੈੱਟ ਹੋ ਜਾਂਦੇ ਨੇ, ਬਿਲਕੁਲ ਹੀ ਸੈੱਟ ਹੋ ਜਾਂਦੇ ਨੇ, ਤੇ ਜਿਹੜਾ ਕਾਲਾਪਨ ਹੁੰਦਾ ਬਿਲਕੁਲ ਠੀਕ ਹੋ ਜਾਂਦਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਨੂੰ ਦਬਾਉਣਾ ਹੈ। ਇਹ ਤੁਸੀਂ ਜਿੰਨੀ ਵਾਰ ਜਦੋਂ ਵੀ ਬੈਠੇ ਹੁੰਦੇ ਹੋ ਫਰੀ, ਉਸ ਟਾਈਮ ਹੀ ਕਰਦੇ ਰਿਹਾ ਕਰੋ। ਦੂਸਰਾ ਹੈਗਾ ਇਹ ਵਾਲੇ ਪੁਆਇੰਟ, ਇਹ ਵਾਲੇ ਪੁਆਇੰਟ ਤੁਸੀਂ ਦੱਬਣੇ ਆ। ਇਹ ਖੂਬਸੂਰਤੀ ਜਿਹੜੀ ਆਪਣੇ ਚਿਹਰੇ ਦੀ ਵਧਾਉਂਦੇ ਆ, ਬਲੱਡ ਸਰਕਲ ਜਿਹੜਾ ਉਹ ਤੇਜ਼ ਕਰਦੇ ਆ, ਬਲੱਡ ਵਿੱਚ ਜਿਹੜਾ ਇੱਕਦਮ ਪ੍ਰੈਸ਼ਰ ਪੈਂਦਾ ਹੈ ਨਾ, ਤੇ ਚਿਹਰੇ ਤੇ ਗਲੋ ਆਉਂਦਾ ਨੈਚੁਰਲ। ਤੇ ਤੁਸੀਂ ਡੇਲੀ ਦੀ ਹੈਬਿਟ ਬਣਾ ਲਓ, ਠੀਕ ਹੈ। ਇਸ ਤਰੀਕੇ ਨਾਲ ਇਹਨੂੰ ਗੋਲ ਗੋਲ ਸਰਕਲ ਕਰਦੇ ਰਹੋ, ਡੇਲੀ ਦੀ ਹੈਬਿਟ ਬਣਾ ਲਓ, ਠੀਕ ਹੈ। ਤੇ ਦੂਸਰਾ ਜਿਹੜਾ ਇਹ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਇਹ ਚੀਜ਼ਾਂ ਫੁੱਲੀਆਂ ਫੁੱਲੀਆਂ ਹੋਣ ਤੇ ਜਿਹੜੀ ਸਮਾਈਲ ਹੈ ਨਾ, ਬਹੁਤ ਪਿਆਰੀ ਲੱਗਦੀ ਹੈ। ਇਸ ਤਰੀਕੇ ਨਾਲ ਕਰ ਲੈਣਾ ਹੈ, ਇਸ ਤਰੀਕੇ ਨਾਲ, ਠੀਕ ਹੈ। 5 ਤੋਂ 7 ਮਿੰਟ ਤੁਸੀਂ ਇਹ ਵਾਲੀ ਮਸਾਜ ਕਰਨੀ ਹੈ। ਨਾਰੀਅਲ ਦਾ ਤੇਲ ਵੀ ਲੈ ਸਕਦੇ ਹੋ, ਕੋਈ ਉਹ ਨਹੀਂ ਹੈਗਾ, ਨਾਰੀਅਲ ਦਾ ਤੇਲ ਵੀ ਲੈ ਸਕਦੇ ਹੋ। ਇੱਕ ਮੈਂ ਵੀਡੀਓ ਪਾਈ ਹੋਈ ਹੈ ਨਾਰੀਅਲ ਦੇ ਤੇਲ ਵਾਸਤੇ, ਤੇ ਉਹ ਤੇ ਆਪਣੇ ਲੱਖ 1.25 ਲੱਖ ਵਿਊ ਮਤਲਬ ਕਿ ਆਏ ਨੇ, ਉਹ ਸਾਰਿਆਂ ਨੇ ਪਸੰਦ ਕੀਤੀ, ਵਾਕਈ ਕਹਿੰਦੇ ਨੇ ਬਹੁਤ ਕੰਮ ਕਰਦੀ ਹੈ ਇਹ ਵਾਲੀ ਚੀਜ਼, ਠੀਕ ਹੈ ਜੀ। ਤੇ ਉਹ ਵੀ ਵੀਡੀਓ ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ, ਇਹਦੇ ਨਾਲ ਆਪਣੀ ਸਕਿਨ ਜਿਹੜੀ ਹੈ ਨਾ ਖਿੱਚੀ ਰਹੂਗੀ, ਲੂਜ ਨਹੀਂ ਹੋਵੇਗੀ, ਠੀਕ ਹੈ। ਜਿਹੜੀ ਇਹ ਚੀਜ਼ ਲੂਜ ਹੋ ਜਾਂਦੀ ਹੈ ਨਾ, ਉਹਨੂੰ ਖਿੱਚ ਪੈਂਦੀ ਰਹੇਗੀ। ਦੂਸਰੀ ਹੈਗੀ ਹੈ ਜਿਨ੍ਹਾਂ ਦੇ ਜੋ ਲਾਈਨ ਜਿਹੜੀ ਬਣਦੀ ਨਹੀਂ ਹੈਗੀ, ਇੱਥੇ ਮਾਸ ਜ਼ਿਆਦਾ ਢਲਕਿਆ ਹੁੰਦਾ ਹੈ। ਜਿੰਨਾ ਚਿਰ ਜੋ ਲਾਈਨ ਨਹੀਂ ਨਾ ਬਣਦੀ, ਓਨਾ ਚਿਰ ਆਪਣੇ ਫੇਸ ਦਾ ਜਿਹੜਾ ਹੈ ਨਾ, ਜਿਹੜੀ ਬਣਤਰ ਹੁੰਦੀ ਹੈ, ਸੋਹਣੀ ਨਹੀਂ ਲੱਗਦੀ ਹੈਗੀ। ਤੇ ਜੋ ਲਾਈਨ ਵਾਸਤੇ ਤੁਸੀਂ ਕੀ ਕਰਨਾ, ਐਦਾਂ ਫਿੰਗਰ ਕਰ ਲੈਣੀਆਂ ਨੇ ਇਸ ਤਰੀਕੇ ਨਾਲ। ਤੇ ਇੱਦਾਂ ਕਰਨਾ ਹੈ ਤੁਸੀਂ, ਠੀਕ ਹੈ। ਡੇਲੀ ਕਰਦੇ ਰਹੋ, ਜਦੋਂ ਵੀ ਦਿਨ ਵਿੱਚ ਬੈਠਦੇ ਉਸ ਤਰੀਕੇ ਕਰਦੇ ਰਹੋ ਬਸ ਤੁਸੀਂ, ਠੀਕ ਹੈ। ਤੇ ਤੁਹਾਡੇ ਕਦੇ ਵੀ ਇਹ ਵਾਲੇ ਜਿਹੜੇ ਮਾਸ ਲਟਕੇਗਾ ਨਹੀਂ ਨੀਚੇ। ਤੇ ਆਹ ਸਮਾਈਲ ਜਿਨ੍ਹਾਂ ਦੇ ਹੈ ਨਾ, ਇੱਥੇ ਕਈ ਵਾਰ ਉਹ ਬਣ ਜਾਂਦੀ ਹੈ, ਇੱਦਾਂ ਲਾਈਨਾਂ ਜਿਹੀਆਂ ਬਣ ਜਾਂਦੀਆਂ ਨੇ, ਤੇ ਉਹ ਨਹੀਂ ਬਣਨ ਲੱਗੀਆਂ ਅਗਰ ਤੁਸੀਂ ਇਸ ਤਰੀਕੇ ਨਾਲ ਪ੍ਰੈਸ ਕਰੋਗੇ। ਇੱਕ ਹੋਰ ਚੀਜ਼ ਦੱਸਦੀ ਹਾਂ, ਆਹ ਜਿਹੜੇ ਕੰਨ ਹੁੰਦੇ ਨੇ ਨਾ, ਬੈਠੇ ਬੈਠੇ ਅਗਰ ਤੁਸੀਂ ਨਾ ਕੰਨਾਂ ਨੂੰ ਇੱਦਾਂ ਇੱਦਾਂ ਕਰਦੇ ਰਹੋਗੇ ਨਾ ਇਸ ਤਰੀਕੇ ਨਾਲ, ਤੇ ਤੁਹਾਡੀ ਜਿਹੜੀ ਆਹ ਚੀਜ਼ਾਂ ਦੀ ਖਿੱਚ ਪਊਗੀ, ਤੁਹਾਡਾ ਚਿਹਰਾ ਜਿਹੜਾ ਕੱਸਿਆ ਰਹੂਗਾ, ਰਿੰਕਲ ਨਹੀਂ ਆਉਣ ਲੱਗੇ। ਇਸ ਤਰੀਕੇ ਨਾਲ ਕੰਨਾਂ ਦੀ ਐਕਸਰਸਾਈਜ਼ ਕਰਾਉਂਦੇ ਰਹੋ। ਜ਼ਰੂਰੀ ਨਹੀਂ ਕਿ ਇਹਦੇ ਲਈ ਆਪਾਂ ਕੰਮਕਾਰ ਛੱਡਣਾ ਹੁੰਦਾ, ਜਦੋਂ ਤੁਸੀਂ ਫ੍ਰੀ ਬੈਠੇ ਹੁੰਦੇ ਬਸ ਉਦੋਂ ਹੀ ਤੁਸੀਂ ਆਹ ਚੀਜ਼ਾਂ ਕਰਦੇ ਰਹੋ। ਮੈਂ ਕਹਿੰਦੀ ਦੇਖਿਓ ਤੁਹਾਡਾ ਫੇਸ ਜਿਹੜਾ ਇੰਨਾ ਚਮਕਾ ਮਾਰੇਗਾ, ਇੰਨਾ ਵਧੀਆ ਹੋ ਜਾਊਗਾ ਨਾ ਕਿ ਤੁਸੀਂ ਖੁਦ ਬ ਖੁਦ ਦਿਨੋਂ ਦਿਨ ਤੁਸੀਂ ਜਵਾਨ ਹੁੰਦੇ ਰਹੋਗੇ। ਸਾਰੇ ਪੁੱਛਣਗੇ ਕੀ ਲਗਾ ਰਹੇ ਹੋ, ਕੀ ਖਾ ਰਹੇ ਹੋ, ਤੁਸੀਂ ਤਾਂ ਜਵਾਨ ਹੋ ਰਹੇ ਹੋ। ਇਸ ਤਰੀਕੇ ਨਾਲ ਸਕਿਨ ਤੁਹਾਡੀ ਹੋਣੀ ਸ਼ੁਰੂ ਹੋ ਜਾਏਗੀ ਜਦੋਂ ਤੁਸੀਂ ਡੇਲੀ ਹੀ ਇੱਦਾਂ ਮਸਾਜ ਕਰਨ ਲੱਗ ਗਏ। ਨਾਰੀਅਲ ਦਾ ਤੇਲ ਨਾਲ ਕਰ ਸਕਦੇ ਹੋ, ਦੇਸੀ ਘਿਓ ਨਾਲ ਵੀ ਕਰ ਸਕਦੇ ਹੋ ਤੇ ਬਦਾਮਾਂ ਦੇ ਤੇਲ ਨਾਲ ਵੀ ਕਰ ਸਕਦੇ ਹੋ, ਠੀਕ ਹੈ। ਤਿੰਨਾਂ ਚੋਂ ਜਿਹੜੀ ਚੀਜ਼ ਮਰਜ਼ੀ ਲੈ ਸਕਦੇ ਹੋ। ਤੇ ਯਾਨੀ ਕਿ ਸਰ੍ਹੋਂ ਦੇ ਤੇਲ ਨਾਲ ਮਸਾਜ ਨਹੀਂ ਕਰੀਦੀ, ਉਹਦੇ ਨਾਲ ਸਕਿਨ ਆਪਣੀ ਕਾਲੀ ਪੈਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਸਰ੍ਹੋਂ ਦੇ ਤੇਲ ਨਾਲ ਉਹ ਨਹੀਂ ਇਸਤੇਮਾਲ ਕਰਨਾ ਹੈਗਾ। ਇਸ ਤਰੀਕੇ ਨਾਲ ਤੁਸੀਂ ਕਰੋ, ਡੇਲੀ ਟਾਈਮ ਕੱਢੋ ਆਪਣੇ ਲਈ ਥੋੜ੍ਹਾ ਜਿਹਾ, ਠੀਕ ਹੈ ਜੀ। ਹੱਥਾਂ ਦੀ ਮਸਾਜ ਕਰੋ, ਮਸਾਜ ਬਹੁਤ ਜ਼ਰੂਰੀ ਹੈ ਸਰਦੀ ਵਿੱਚ, ਖਾਸ ਕਰਕੇ ਮਸਾਜ ਬਹੁਤ ਹੀ ਜ਼ਰੂਰੀ ਹੈ, ਠੀਕ ਹੈ। ਜਿੰਨੀ ਮਸਾਜ ਸਰੀਰ ਦੀ ਹੁੰਦੀ ਰਹੇਗੀ, ਓਨਾ ਹੀ ਆਪਣਾ ਬਲੱਡ ਜਿਹੜਾ ਚੱਲਦਾ ਰਹੇਗਾ, ਨਹੀਂ ਤਾਂ ਬਲੱਡ ਜਾਮ ਹੋ ਜਾਂਦਾ ਤੇ ਸਕਿਨ ਕਾਲੀ ਪੈਣੀ ਸ਼ੁਰੂ ਹੋ ਜਾਂਦੀ। ਕਈ ਵਾਰ ਹੁੰਦਾ ਨਾ ਵੀ ਸਰਦੀਆਂ ਵਿੱਚ ਆਪਾਂ ਕਹਿੰਦੇ ਵੀ ਨੀਲਾ ਨੀਲਾ ਸਰੀਰ ਹੋਣਾ ਸ਼ੁਰੂ ਹੋ ਗਿਆ ਏ, ਵੀ ਕਾਲੀ ਕਾਲੀ ਸਕਿਨ ਲੱਗ ਰਹੀ ਏ, ਉਹਦਾ ਮੇਨ ਇਹੀ ਕਾਰਨ ਹੁੰਦਾ ਕਿ ਬਲੱਡ ਜਿਹੜਾ ਸਰਕਲ ਨਹੀਂ ਕਰਦਾ ਹੈਗਾ।
ਤੇ ਮੈਂ ਦੇਖ ਲਓ ਰਾਤ ਨੂੰ ਵੀਡੀਓ ਬਣਾ ਰਹੀ ਹਾਂ, ਮੈਂ ਰਾਤ ਨੂੰ ਮਸਾਜ ਕਰਦੀ ਪਈ ਸੀ, ਫਿਰ ਮੈਂ ਸੋਚਿਆ ਚਲੋ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ ਕਿ ਆਹ ਚੀਜ਼ਾਂ ਜੇ ਅਗਰ ਜ਼ਿੰਦਗੀ 'ਚ ਅਪਣਾਓਗੇ ਨਾ, ਸਦਾ ਹੀ ਜਵਾਨ ਰਹੋਗੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਮਸਾਜ ਕਰਿਆ ਕਰੋ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਜਿਹੜੀ ਪਸੰਦ ਆਈ ਹੋਵੇਗੀ, ਜਾਣਕਾਰੀ ਪਸੰਦ ਆਈ ਹੋਵੇਗੀ। ਤੇ ਜਿਨ੍ਹਾਂ ਨੂੰ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਇਦਾਂ ਹੀ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ, ਤੁਹਾਡਾ ਮੋਟੀਵੇਸ਼ਨ ਜਿਹੜਾ ਹੈ ਉਹ ਵਧਾਉਂਦੇ ਰਵਾਂਗੇ, ਹਨਾ। ਇੱਕ ਮੋਟੀਵੇਟ ਹੋ ਜਾਂਦਾ ਇਨਸਾਨ ਦੂਸਰੇ ਇਨਸਾਨ ਨੂੰ ਦੇਖ ਕੇ, ਹਨਾ। ਮੈਂ ਹੁਣ ਦੇਖ ਲਓ 40 ਤੋਂ 40 ਮੇਰੀ ਏਜ ਹੋ ਗਈ ਹੈ, 40 ਸਾਲ ਦੀ, ਤੇ ਮੈਂ ਆਪਣੀ ਸਕਿਨ ਨੂੰ ਇਸ ਤਰੀਕਿਆਂ ਨਾਲ ਹੀ ਇੱਕਦਮ ਟਾਈਟ ਰੱਖਿਆ ਹੋਇਆ, ਇੱਕਦਮ ਨੈਚੁਰਲ ਜਿਹਾ ਗਲੋ ਜਿਹਾ ਬਣਿਆ ਹੋਇਆ ਮੇਰੇ ਚਿਹਰੇ ਤੇ। ਤੇ ਮੇਰੇ ਕੋਈ ਝੁਰੜੀ, ਕੋਈ ਦਾਗ, ਕੋਈ ਧੱਬਾ ਨਹੀਂ ਹੈਗਾ। ਤੇ ਇਹੀ ਰਾਜ਼ ਹੈ ਮੇਰੀ ਸਕਿਨ ਦਾ ਕਿ ਮੈਂ ਹਮੇਸ਼ਾ ਮਸਾਜ ਕਰਦੀ ਹਾਂ ਤੇ ਘਰ ਦੇ ਜਿਹੜੇ ਫੇਸ ਪੈਕ ਨੇ ਉਹ ਇਸਤੇਮਾਲ ਕਰਦੀ ਹਾਂ, ਘਰ ਦੇ ਰੈਮਡੀ ਜਿਹੜੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਉਹੀ ਇਸਤੇਮਾਲ ਕਰਦੀ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਫਿਰ ਆਪਾਂ ਮਿਲਾਂਗੇ ਇੱਕ ਨਈ ਵੀਡੀਓ ਨਾਲ, ਤਬ ਤੱਕ ਕੇ ਲਈ ਬਾਏ ਬਾਏ, ਗੁੱਡ ਨਾਈਟ ਜੀ, ਕਿਉਂਕਿ ਰਾਤ ਦਾ ਟਾਈਮ ਹੈ। ਤੇ ਗੁੱਡ ਨਾਈਟ ਸਾਰਿਆਂ ਨੂੰ, ਫਿਰ ਮਿਲਦੇ ਹਾਂ ਜੀ।